ਚੰਦ ਸਕਿੰਟ ਸੜਕ ਤੇ ਚੱਲਦੇ ਮੋਟਰਸਾਈਕਲ ਦੇਖ ਰਹੇ ਹੋ, ਇਹਨਾਂ ਦੇ ਵਿੱਚ ਪਹਿਲੇ ਮੋਟਰਸਾਈਕਲ ਦੇ ਪਿੱਛੇ ਬੈਠਾ ਡੀਐਸਪੀ ਸ਼ਮਸ਼ੇਰ ਸਿੰਘ ਸ਼ਹਿਰ ਦੇ ਅੰਦਰ ਚੱਲ ਰਹੇ ਆ ਤੇ ਨਾਲ ਦੀ ਨਾਲ ਈ ਰਿਕਸ਼ੇ ਵਾਲਿਆਂ ਨੂੰ ਲੱਭ ਰਹੇ ਆ।
ਨਾਲੇ ਤਾਂ ਕੋਈ ਬੱਸ ਵਾਲਾ ਤੁਹਾਨੂੰ ਮਿੱਧ ਜੂਗਾ, ਨਾਲੇ ਸਵਾਰੀ ਮਿੱਧ ਜੂ, ਠੀਕ ਆ? ਸਪਸ਼ਟ ਜੀ ਉਹ ਗੱਲ ਆ, ਜਦੋਂ ਸਵਾਰੀ ਚੜਾਉਣੀ ਆ ਬਿਲਕੁਲ ਕਾਰਨਰ ਤੋਂ, ਕੋਨੇ ਤੋਂ ਪਿੱਛੋਂ ਵਹੀਕਲ ਲੰਘਣਾ ਚਾਹੀਦਾ। ਜੀ, ਅਗਲੇ ਹਫਤੇ ਤੋਂ ਚੈਕਿੰਗ ਸ਼ੁਰੂ ਹੋ ਜਾਣੀ ਹੈ ਨਾ। ਮਾੜਾ ਬੰਦਾ ਵਿੱਚ ਵੜਦਾ, ਤੁਸੀਂ ਸਾਨੂੰ ਦੱਸੋ ਵੀ ਇਹ ਬੰਦਾ ਗਲਤ ਹੈਗਾ ਜੀ, ਓਪਰਾ ਬੰਦਾ ਇੱਥੋਂ ਦਾ ਤਾਂ ਲੱਗਦਾ ਨਹੀਂ ਆ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਈ ਰਿਕਸ਼ਾ ਅੱਜ ਕੱਲ੍ਹ ਰੋਜ਼ਗਾਰ ਦਾ ਸਾਧਨ ਬਣਿਆ ਹੋਇਆ ਹੈ, ਰੋਜ਼ੀ ਰੋਟੀ ਦਾ ਸਾਧਨ ਬਣਿਆ ਹੋਇਆ ਹੈ, ਪਰ Faridkot ਦੇ ਵਿੱਚ ਈ ਰਿਕਸ਼ਾ ਨੇ ਇੰਨਾ ਗਾਹ ਪਾਇਆ ਹੋਇਆ ਹੈ ਕਿ ਜਗ੍ਹਾ ਜਗ੍ਹਾ ਜਿਹੜਾ ਸ਼ਹਿਰ ਦੇ ਵਿੱਚ ਤੁਹਾਨੂੰ ਟ੍ਰੈਫਿਕ ਜਾਮ ਮਿਲਦਾ ਅੰਦਰ ਸੜਕਾਂ ਤੇ, ਉਹਦੇ ਵਿੱਚ ਬਹੁਤਾ ਕਾਰਨ ਈ ਰਿਕਸ਼ਾ ਹੀ ਬਣਦੇ ਆ। ਤੇ ਹੁਣ ਪੁਲਿਸ ਨੇ ਇਹਨਾਂ ਈ ਰਿਕਸ਼ੇ ਵਾਲਿਆਂ ਨੂੰ ਕੁਝ ਨਕੇਲ ਪਾਉਣ ਲਈ, ਕੁਝ ਜਾਗਰੂਕ ਕਰਨ ਲਈ ਕਦਮ ਉਠਾਉਣੇ ਸ਼ੁਰੂ ਕੀਤੇ ਆ। ਇਹ ਜਿਹੜਾ ਤੁਸੀਂ ਸੜਕ ਤੇ ਚੱਲਦੇ ਮੋਟਰਸਾਈਕਲ ਦੇਖ ਰਹੇ ਹੋ, ਇਹਨਾਂ ਦੇ ਵਿੱਚ ਪਹਿਲੇ ਮੋਟਰਸਾਈਕਲ ਦੇ ਪਿੱਛੇ ਬੈਠਾ ਡੀਐਸਪੀ ਸ਼ਮਸ਼ੇਰ ਸਿੰਘ, ਉਹ ਮੋਟਰਸਾਈਕਲ ਤੇ ਸ਼ਹਿਰ ਦੇ ਅੰਦਰ ਚੱਲ ਰਹੇ ਆ ਤੇ ਨਾਲ ਦੀ ਨਾਲ ਈ ਰਿਕਸ਼ੇ ਵਾਲਿਆਂ ਨੂੰ ਲੱਭ ਰਹੇ ਆ, ਜਿੱਥੇ ਜਿੱਥੇ ਮਿਲਦੇ ਆ ਤੇ ਉਹਨਾਂ ਨੂੰ ਬੇਨਤੀ ਕਰ ਰਹੇ ਆ, ਜਾਗਰੂਕ ਕਰ ਰਹੇ ਆ ਤੇ ਹਦਾਇਤਾਂ ਵੀ ਕਰ ਰਹੇ ਆ ਕਿ ਜਿਹੜੇ ਨਿਯਮ ਆ ਉਹਨਾਂ ਦੀ ਪਾਲਣਾ ਕਰੋ ਤਾਂ ਕਿ ਤੁਹਾਡੀ ਰੋਜ਼ੀ ਰੋਟੀ ਕਮਾਉਣ ਦੇ ਚੱਕਰ ਵਿੱਚ ਬਾਕੀ ਸ਼ਹਿਰ ਵਾਸੀ ਆ ਜਿਹੜੇ ਉਹ ਮੁਸ਼ਕਲ ਵਿੱਚ ਨਾ ਆਉਣ ਤੇ ਤੁਹਾਡੇ ਕਰਕੇ ਟ੍ਰੈਫਿਕ ਜਾਮ ਨਾ ਹੋਵੇ। ਆਓ ਸੁਣਦੇ ਹਾਂ ਕਿਸ ਤਰ੍ਹਾਂ ਉਹ ਈ ਰਿਕਸ਼ਾ ਵਾਲਿਆਂ ਨੂੰ ਸਮਝਾ ਰਹੇ ਨੇ ਤੇ ਤੁਸੀਂ ਈ ਰਿਕਸ਼ਾ ਵਾਲਿਆਂ ਦੀ ਕਾਰਵਾਈ ਹੈ ਜਿਹੜੀ ਉਹ ਕਿਸ ਤਰ੍ਹਾਂ ਦੇਖਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।
ਮੇਨ ਤਾਂ ਯਾਰ ਇਹਨੂੰ ਬਸ ਤੁਸੀਂ ਜਦੋਂ ਸਵਾਰੀ ਚੜਾਉਣੀ ਹੈ, ਇਹਨੂੰ ਵਿਚਾਲੇ ਬ੍ਰੇਕ ਨਾ ਮਾਰੋ। ਨਾਲੇ ਤਾਂ ਕੋਈ ਬੱਸ ਵਾਲਾ ਤੁਹਾਨੂੰ ਮਿੱਧ ਜੂਗਾ, ਨਾਲੇ ਸਵਾਰੀ ਮਿੱਧ ਜੂ, ਠੀਕ ਆ? ਸਪਸ਼ਟ ਜੀ ਉਹ ਗੱਲ ਆ, ਜਦੋਂ ਸਵਾਰੀ ਚੜਾਉਣੀ ਆ ਬਿਲਕੁਲ ਕਾਰਨਰ ਤੋਂ, ਕੋਨੇ ਤੋਂ ਪਿੱਛੋਂ ਵਹੀਕਲ ਲੰਘਣਾ ਚਾਹੀਦਾ। ਕਈ ਵਾਰੀ ਕੀ ਹੋਇਆ, ਸਵਾਰੀ ਨੇ ਤੁਹਾਨੂੰ ਇੱਥੇ ਹੱਥ ਦਿੱਤਾ, ਤੁਸੀਂ 10-20 ਮੀਟਰ ਗਾਂਹ ਜਾ ਕੇ ਰੋਕ ਲਓ। ਜਿਹਨੇ ਜਾਣਾ ਉਹਨੇ ਚਲੇ ਜਾਣਾ, ਜਿਹਨੂੰ ਕਾਹਲੀ ਉਹਨੇ ਬਹਿ ਹੀ ਜਾਣਾ, ਠੀਕ ਆ? ਤਾਂ ਪਤਾ ਲੱਗ ਗਿਆ ਨਾ, ਐਦਾਂ ਤੁਹਾਡੇ ਵੀ ਕੋਈ ਬੈਠਦਾ ਤੁਹਾਨੂੰ ਲੱਗਦਾ ਨਾ ਸ਼ੱਕ, ਤੇ ਤੁਸੀਂ ਉਹ ਸ਼ੱਕੀ ਬੰਦੇ ਦੀ, ਕੋਈ ਸ਼ੱਕੀ ਸਮਾਨ ਲੈ ਕੇ ਜਾ ਰਿਹਾ, ਠੀਕ ਹੈ, ਜਾਂ ਤੁਹਾਨੂੰ ਇਕੱਲੇ ਤੇ ਇਕੱਲਿਆਂ ਤੁਹਾਡਾ ਨਾਲ ਹਾਦਸਾ ਵੀ ਹੋ ਸਕਦਾ, ਤੁਹਾਨੂੰ ਸੁੰਨਸਾਨ ਇਲਾਕੇ ਚ ਲਿਜਾ ਸਕਦਾ ਬੰਦਾ, ਠੀਕ ਹੈ? ਹਾਂ, ਜਿੱਥੇ ਤੂੰ ਐ ਹੁੰਦਾ ਨਾਲ ਦੇ ਨੂੰ ਕਈ ਵਾਰ ਇਹਦੀ ਫੋਟੋ ਖਿੱਚੀ ਜਾਂ ਬਾਹਰ ਜਾਣਾ ਨਾ ਭਾਈ, ਆਪਦੀ ਆਇਡੈਂਟੀਟੀ ਦੇ ਕੀ ਹੈ ਤੇਰੀ। ਸਭ ਤੋਂ ਵੱਡੀ ਗੱਲ ਆ ਵੀ ਇਹਨੂੰ ਤੁਸੀਂ ਪਾਰਕ ਠੀਕ ਕਰਨਾ। ਆਹ ਵੇਖੋ ਹੁਣ ਸਹੀ ਪਾਰਕ ਹੈਗੀ ਆ, ਸਾਰਿਆਂ ਨੂੰ ਮੌਜ ਆ, ਸੜਕ ਖਾਲੀ ਆ, ਹਨਾ? ਤੁਸੀਂ ਵੀ ਸੌਖੇ, ਅਗਲਾ ਵੀ ਸੌਖਾ, ਨਾਲੇ ਸੇਫਟੀ ਨਹੀਂ ਰਹਿੰਦੀ ਉਹਦੇ ਚ। ਜੋ ਤੁਸੀਂ ਰੋਂਗ ਪਾਰਕਿੰਗ ਕਰਦੇ ਨਾ, ਨਾਲ ਤਾਂ ਕੋਈ ਵਿੱਚ ਮਾਰੂਗਾ, ਤੋੜੂਗਾ ਨਹੀਂ, ਤੋੜੂਗਾ ਕੋਈ ਵਿੱਚ ਮਾਰ ਕੇ, ਐਕਸੀਡੈਂਟ ਹੋ ਸਕਦਾ ਨਾ।
ਸੋ ਇਹ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਜਿਹੜੇ ਤੁਹਾਨੂੰ ਨੰਬਰ ਵਗੈਰਾ ਜਿਨ੍ਹਾਂ ਨੇ ਕਿਹਾ ਲਾਉਣ ਨੂੰ, ਉਹ ਲਾ ਲਓ। ਅਸੀਂ ਅਗਲੇ ਹਫ਼ਤੇ ਤੋਂ ਚੈਕਿੰਗ ਸ਼ੁਰੂ ਹੋ ਜਾਣੀ ਹੈ ਨਾ। ਮਾੜਾ ਬੰਦਾ ਵਿੱਚ ਵੜਦਾ, ਤੁਸੀਂ ਸਾਨੂੰ ਦੱਸੋ ਵੀ ਇਹ ਬੰਦਾ ਗਲਤ ਹੈਗਾ ਜੀ, ਓਪਰਾ ਬੰਦਾ ਇੱਥੋਂ ਦਾ ਤਾਂ ਲੱਗਦਾ ਨਹੀਂ ਆ। ਟ੍ਰੈਫਿਕ ਸੰਬੰਧੀ ਜਿਹੜਾ ਈ ਰਿਕਸ਼ਾ, ਇਹਨਾਂ ਨੂੰ ਜਾਗਰੂਕ ਕੀਤਾ ਗਿਆ ਵੀ ਤੁਸੀਂ ਜਿਹੜਾ ਟ੍ਰੈਫਿਕ ਤੁਹਾਡੀ ਵਜ੍ਹਾ ਕਰਕੇ ਨਜਾਇਜ਼ ਹੀ ਹੋ ਜਾਂਦਾ, ਮਤਲਬ ਪੰਜ ਪੰਜ, ਚਾਰ ਚਾਰ, 10 10 ਗੱਡੀਆਂ ਪਿੱਛੇ ਲੱਗ ਜਾਂਦੀਆਂ, ਤੁਸੀਂ ਸੜਕ ਦੇ ਵਿੱਚੋਂ ਸਵਾਰੀ ਨਹੀਂ ਚੱਕਣੀ। ਇਹਨਾਂ ਨੂੰ ਸਮਝਾਇਆ ਗਿਆ, ਅਵੇਅਰਨੈਸ ਕੀਤੀ ਗਈ ਹੈ ਸ਼ਹਿਰ ਦੇ ਵੱਖ-ਵੱਖ ਕਾਰਨਰਾਂ ਤੇ ਜਾ ਕੇ। ਹੋਰ ਇਸ ਤੋਂ ਇਲਾਵਾ ਜਿਹੜੇ ਟ੍ਰਿਪਲ ਰਾਈਡਿੰਗ ਵਿਦਆਊਟ ਨੰਬਰ, ਜਿਹੜੇ ਕੋਈ ਉਸ ਤਰ੍ਹਾਂ ਦੇ ਕੋਈ ਅਸਮਾਜਿਕ ਤੱਤ ਘੁੰਮਦੇ ਆ ਦੁਪਹਿਰੇ ਸੁੰਨਸਾਨੀਆਂ ਸੜਕਾਂ ਤੇ, ਤੇ ਉਹਨਾਂ ਨੂੰ ਵੀ ਜਿਹੜੇ ਆ ਅਸੀਂ ਚੈੱਕ ਕੀਤਾ ਗਿਆ ਤੇ ਉਹਨਾਂ ਦੇ ਜਿਹੜੇ ਚਲਾਨ ਵਗੈਰਾ ਕੀਤੇ ਗਏ।
ਸੜਕ ਤੇ।